ਕੀ ਹਾਲ ਹੈ ਬਈ ਸਾਰਿਆਂ ਦਾ? ਹੋਰ ਕਿੱਦਾਂ, ਠੀਕ ਹੋ ਸਾਰੇ? ਕਰੋ ਸ਼ੌਂਕ। ਕੈਮਰਾ ਥੋੜ੍ਹਾ ਹਿਲਦਾ, ਇੱਕ ਮਿੰਟ ਸੈੱਟ ਕਰ ਲੈਣ ਦਿਓ। ਆਪਣੇ ਪੀਲੇ ਮੁਰਗੇ ਦਾ, ਇਹਦੇ ਨਾਲ ਇਸ ਟਾਈਮ ਪੰਜ ਮਾਦੀਆਂ ਉਡਾਈਆਂ ਹੋਈਆਂ ਆ। ਜਿਹੜੀ ਉਰਲੇ ਪਾਸੇ ਚੜੇਲ ਆ ਆਪਣੀ ਕਾਲੀ ਮੁਰਗੀ, ਤੇ ਉਹ ਪਰੇ ਹੈਗੀ ਜੋਰਾ ਦੀ ਧੀ, ਉਹ ਪਰੇ ਫਿਰਦੀ ਪਈ ਆ, ਉਹ ਜਿਹੜੀ ਆ ਆਪਣੇ ਪੀਲੇ ਮੁਰਗ ਪਾਰਸ ਦੀ ਧੀ ਆ, ਠੀਕ ਆ। ਤੇ ਉਹ ਕਾਜਲ ਦੀ ਧੀ ਆ ਆਪਣੀ ਕਾਲੀ ਮੁਰਗੀ ਦੀ। ਇਹਦੇ ਵਿੱਚ ਤਿੰਨ ਮੁਰਗੀਆਂ ਜਿਹੜੀਆਂ ਆਪਣੀ ਬਣਾਈ ਹੋਈ ਬਰੀਡ ਵਿੱਚੋਂ ਆ, ਦੋ ਬਾਹਰੋਂ ਆ, ਠੀਕ ਆ। ਚਲੋ ਇੱਧਰ ਨੂੰ ਬਾਕੀ ਦੀ ਸ਼ੌਂਕ ਕਰੋ। ਇਹਨਾਂ ਵਿੱਚੋਂ ਤਿੰਨ ਮੁਰਗੀਆਂ ਆਂਡੇ ਦੇਣ ਲੱਗ ਪਈਆਂ ਤੇ ਆਪਾਂ ਦੁਬਾਰਾ ਬਰੀਡ ਤਿਆਰ ਕਰਨੀ ਸ਼ੁਰੂ ਕਰ ਦਾਂਗੇ। ਤੇ ਕਿਉਂਕਿ ਕਾਫੀ ਦੋਸਤ ਜਿਹੜੇ ਨਵੇਂ ਜੁੜਦੇ ਆ ਨਾ, ਘੱਟ ਰੇਟ ਵਾਲੇ ਬੱਚਿਆਂ ਦੀ ਡਿਮਾਂਡ ਕਰਦੇ ਆ ਵੀ ਸਾਨੂੰ ਘੱਟ ਰੇਟ ਦੇ ਵਿੱਚ ਬੱਚੇ ਮਿਲਣ। ਲੇਕਿਨ ਇਹ ਆ ਕਿ ਹੁਣ ਆਪਾਂ ਜਿਹੜੇ ਬੱਚੇ ਸੇਲ 'ਤੇ ਪਏ ਸੀ, ਇੱਕ ਤਾਂ ਘੱਟ ਰੇਂਜ ਵਾਲੇ ਨਹੀਂ ਸੀਗੇ, ਦੂਜੇ ਨੰਬਰ 'ਤੇ ਪਾਲੇ ਹੋਏ ਸੀਗੇ। ਤੇ ਆਪਾਂ ਦੇਖਾਂਗੇ ਗਾਂਹ ਨੂੰ ਜਦੋਂ ਬਰਸਾਤ ਲੱਗਣੀ ਆ, ਘੱਟ ਰੇਂਜ ਵਾਲੇ ਬੱਚੇ ਵੀ ਆਪਣੇ ਦੋਸਤਾਂ ਲਈ ਲੈ ਕੇ। ਘੱਟ ਰੇਂਜ ਦਾ ਮਤਲਬ ਇਹ ਹੈ ਕਿ ਬੱਚੇ ਆਪਣੇ ਵੱਲੋਂ ਤਕਰੀਬਨ ਆਪਾਂ ਕੋਸ਼ਿਸ਼ ਕਰਾਂਗੇ ਵਧੀਆ ਹੋਣਗੇ, ਕੁਆਲਿਟੀ ਵਾਲੇ ਹੋਣਗੇ, ਲੇਕਿਨ ਇਹ ਹੈ ਕਿ ਛੋਟੇ ਛੋਟੇ ਹੋਣਗੇ ਤੇ ਆਪਾਂ ਛੋਟੇ ਤੁਹਾਨੂੰ ਸੇਲ ਕਰਾਂਗੇ। ਲੇਕਿਨ ਇਹ ਕਿ ਪਾਲ ਲਿਓ, ਰੇਂਜ ਘੱਟ ਹੋ ਗਈ ਥੋੜ੍ਹੀ। ਪਾਲਣ 'ਤੇ ਜੋ ਮਿਹਨਤ ਉਹਦੀ ਆ, ਤੁਸੀਂ ਪਾਲ ਲਓ, ਨਾਲੇ ਤੁਹਾਨੂੰ ਪਤਾ ਲੱਗ ਜੂਗਾ ਕਿੱਦਾਂ ਪਾਲੀਦੇ ਆ, ਵੀ ਕਿੰਨੀ ਮਿਹਨਤ ਚੜ੍ਹਦੀ ਆ। ਤੇ ਜੇ ਪਲੇ ਪਲਾਏ ਚਾਹੁੰਦੇ, ਪਰ ਫਿਰ ਤਾਂ ਉੱਥੇ ਗੱਲ ਆ ਜਾਂਦੀ ਆ, ਫਿਰ ਰੇਟ ਤਾਂ ਭਰਨਾ ਹੀ ਪੈਣਾ ਨਾ। ਬਾਕੀ ਕੋਈ ਗੱਲ ਨਹੀਂ, ਐਨੀਵੇ ਤੁਸੀਂ ਸ਼ੌਂਕ ਕਰੋ, ਠੀਕ ਆ। ਤੇ ਆਪਣੇ ਪੀਲੇ ਮੁਰਗੇ ਦਾ ਤਕਰੀਬਨ ਜਿੱਥੇ ਜਿੱਥੇ ਬੱਚੇ ਜਿਹੜਾ ਦੋਸਤਾਂ ਤੋਂ ਗਏ ਆ, ਤੇ ਤਕਰੀਬਨ ਜਿਵੇਂ ਕਿ ਵੀਡੀਓ ਪਾਉਂਦੇ ਆ, ਰਿਸਪੌਂਸ ਤਾਂ ਵਧੀਆ ਆ ਰਿਹਾ, ਚੰਗੇ ਤਿਆਰ ਹੋ ਰਹੇ ਆ। ਬਾਕੀ ਗਾਂਹ ਜਦੋਂ ਲੜਨਗੇ ਜਾਂ ਪਿੜ ਵਿੱਚ ਜਾਣਗੇ, ਫਿਰ ਪਤਾ ਲੱਗਣਾ ਵੀ ਕਿਵੇਂ ਦੇ ਆ। ਆਪਾਂ ਆਪਣੇ ਵੱਲੋਂ ਵਧੀਆ ਯਾਨੀ ਕਿ ਤਿਆਰ ਕਰ ਰਹੇ ਆ ਬਰੀਡ। ਬਾਕੀ ਚੰਗੇ ਆ ਜਾਂ ਕਿੱਦਾਂ ਦੇ ਆ, ਉਹ ਤੁਸੀਂ ਆਪ ਹੀ ਦੇਖ ਲਿਓ ਮੇਰਾ ਭਰਾ, ਠੀਕ ਹੈ। ਮੈਂ ਤਕਰੀਬਨ ਜਿੰਨੀ ਕੁ ਵਾਰੀ ਮੇਰੀ ਕੋਸ਼ਿਸ਼ ਹੁੰਦੀ ਆ, ਮੈਂ ਆਪਣੇ ਜਾਨਵਰਾਂ ਆਪਣੇ ਮੂੰਹੋਂ ਕਦੇ ਚੰਗੇ ਨਹੀਂ ਕਹਿੰਦਾ, ਠੀਕ ਹੈ। ਤੇ ਆਹ ਜਿਹੜੀ ਉਰਲੇ ਪਾਸੇ ਮੁਰਗੀ ਆ, ਇਹ ਮੋਜਰ ਆ। ਬਾਈ ਕਹਿੰਦਾ ਮੌਜ ਨਹੀਂ ਦਿਖਦੀ, ਤੇ ਮੈਂ ਉਹਨੂੰ ਕਿਹਾ ਸੀ ਜੇ ਮੇਰਾ ਇਰਾਦਾ ਬਣਿਆ ਮੈਂ ਸੇਲ ਕਰੂੰਗਾ, ਠੀਕ ਹੈ। ਮੈਂ ਦੱਸਦਾ ਤੁਹਾਨੂੰ ਕਿਹੜੀ ਮੁਰਗੀ ਇਹਨਾਂ ਵਿੱਚੋਂ ਮੋਜਰ ਮੋਜਰ ਮੋਜਰ, ਇੱਕ ਮਿੰਟ। ਉਹ ਜਿਹੜੀ ਉਹ ਉਹ ਜਿਹੜੀ ਕਹਿੰਦੇ ਮੌਜ ਨਹੀਂ ਦਿਖਦੀ, ਮੌਜ ਮੇਰਾ ਭਰਾ ਇੰਨੀ ਦੂਰੋਂ ਨਹੀਂ ਦਿਖਦੀ ਹੁੰਦੀ। ਦੂਜੇ ਨੰਬਰ 'ਤੇ ਇੰਨੀ ਦਿਨੀਂ ਮੁਰਗੀਆਂ ਝਾੜ ਝੂੜ 'ਚ ਹੁੰਦੀਆਂ ਤੇ ਉਹਦੇ ਕਰਕੇ ਮੌਜ ਤਕਰੀਬਨ ਲੱਤਾਂ ਦੀ ਜਿਹੜੀ ਝੜ ਝੁੜ ਜਾਂਦੀ ਆ। ਬਾਕੀ ਕੋਈ ਗੱਲ ਨਹੀਂ, ਇੱਦੀ ਗੱਲ ਨਹੀਂ ਵੀ ਇਹਨੂੰ ਆਪਾਂ ਹੁਣੀ ਵੇਚਣਾ, ਕਿਉਂਕਿ ਇਹ ਹੁਣੇ ਆਂਡੇ ਦਿੰਦੀ ਪਈ ਆ ਤੇ ਆਂਡੇ ਦਿੰਦੀ ਮੁਰਗੀ ਆਪਾਂ ਸੇਲ ਨਹੀਂ ਕਰਦੇ, ਕਿਉਂਕਿ ਆਂਡੇ ਦਿੰਦੀ ਮੁਰਗੀ ਸੇਲ ਕਰਨ ਦਾ ਮਤਲਬ ਇਹ ਹੁੰਦਾ ਕਿ ਆਪਾਂ ਤੁਹਾਨੂੰ ਕਹਿ ਲਓ ਵੀ ਆਪਣੇ ਹੱਥੀਂ ਆਪਣੀ ਇੱਕ ਤਰ੍ਹਾਂ ਦੀ ਜਿਹੜੀ ਮੁਰਗੀ ਆ, ਹਿਸਾਬ ਲਾ ਲਓ ਵੀ ਜੇ ਦਸ ਬੱਚੇ ਕੱਢੇ, ਸਿੱਧਾ ਜਿਹਾ ਐਸਟੀਮੇਟ ਲਾਉਣਾ, ਜ਼ਿਆਦਾ ਮਹਿੰਗਾ ਨਹੀਂ ਚੱਲਦਾ, ਤੇ ਪੰਜ ਹਜ਼ਾਰ ਦੇ ਬੱਚੇ ਕੱਢ ਦਿੰਦੀ ਆ। ਅਤੇ ਮੁਰਗੀ ਤੁਸੀਂ ਮੇਰੇ ਕੋਲੋਂ ਦੋ ਹਜ਼ਾਰ ਦੀ, ਪੱਚੀ ਸੌ ਦੀ ਸੇਲ ਕਰੂੰਗਾ ਮੈਂ। ਅਤੇ ਇਸ ਕਰਕੇ ਮੈਨੂੰ ਮੁਰਗੀ ਸੇਲ ਕਰਨ 'ਚ ਘਾਟਾ ਹੁੰਦਾ ਅਤੇ ਉਹਦੇ ਵਿੱਚ ਕੋਈ ਮੈਨੂੰ ਨਫੇ ਵਾਲਾ ਸੌਦਾ ਨਹੀਂ ਹੁੰਦਾ। ਇਸ ਕਰਕੇ ਮੈਂ ਤਕਰੀਬਨ ਮੁਰਗੀਆਂ ਉਦੋਂ ਹੀ ਸੇਲ ਕਰਦਾ ਹੁੰਦਾ ਜਦੋਂ ਮੇਰੇ ਤੋਂ ਜ਼ਿਆਦਾ ਹੋ ਜਾਂਦੀਆਂ, ਅਦਰਵਾਈਜ਼ ਤਕਰੀਬਨ ਮੈਂ ਮੁਰਗੀਆਂ ਸੇਲ ਨਹੀਂ ਕਰਦਾ। ਠੀਕ ਹੈ, ਠੀਕ ਹੈ, ਬਾਕੀ ਤੁਸੀਂ ਸ਼ੌਂਕ ਕਰੋ। ਅਤੇ ਇਹਨਾਂ ਨੂੰ ਆਪਾਂ ਅੱਜ ਬੰਦ ਕਰ ਦਾਂਗੇ ਹੁਣ ਜਲਦੀ, ਕਿਉਂਕਿ ਅੰਡਰਟੇਕਰ ਨੂੰ ਖੋਲ੍ਹਣਾ ਆ, ਗਰਮੀ ਜ਼ਿਆਦਾ, ਉਹ ਵੀ ਵਿਚਾਰਾ ਅੰਦਰ ਸਵੇਰ ਦਾ ਬੰਦ ਕੀਤਾ ਆ। ਠੀਕ ਹੈ, ਠੀਕ ਹੈ, ਕਰੋ ਸ਼ੌਂਕ ਹੁਣ। ਇਹ ਵੀ ਮੁਰਗਾ ਹੁਣ ਕਰੀਜ਼ 'ਚ ਆ। ਇੱਕ ਲਿੱਸਾ ਬਹੁਤ ਹੋ ਗਿਆ ਗਰਮੀ ਦਾ ਕਰਕੇ ਜਾਨਵਰ ਯਾਰ, ਤਕਰੀਬਨ ਸਾਰੇ ਲਿੱਸੇ ਹੋਏ ਆ। ਬਾਜਰਾ ਪਾਈਦਾ, ਬਾਜਰਾ ਘੱਟ ਖਾਂਦੇ ਆ, ਬਾਹਰ ਘੁੰਮ ਕੇ ਖੁਸ਼ ਰਹਿੰਦੇ ਆ। ਲੇਕਿਨ ਬਾਹਰ ਹੁਣ ਮੈਂ ਕਿੰਨੇ ਕੁ ਛੱਡਾਂ ਹਨਾ। ਇਸ ਟਾਈਮ ਆਉਂਦਾ ਜਦੋਂ ਕੰਮ ਤੋਂ ਜਾਂ ਛੁੱਟੀ ਵਾਲੇ ਦਿਨ, ਉਦੋਂ ਖੋਲ੍ਹ ਲਈਦੇ ਆ, ਕਿਉਂਕਿ ਤਕਰੀਬਨ ਇੱਕ ਇੱਕ ਇੱਦਾਂ ਹੋ ਸਕਦਾ ਹੈ ਨਾ ਵੀ ਆਪਾਂ ਇੱਕੋ ਟਾਈਮ ਆਪਾਂ ਇੱਕ ਜਾਨਵਰ ਖੋਲ੍ਹ ਸਕਦੇ, ਕਿਉਂਕਿ ਜੇ ਮੈਂ ਸਾਰੇ ਇਕੱਠੇ ਖੋਲ੍ਹ ਦੇਵਾਂ, ਜਿੱਦਾਂ ਬੇਂਗਮ ਜੋੜੀ ਆ, ਉਹ ਮੁਰਗੀ ਵੀ ਦੁਬਾਰਾ ਅੰਡਾ ਆਂਡੇ ਰੱਖਣ ਲੱਗ ਪਈ, ਉਹਨੇ ਅੱਜ ਪਹਿਲਾਂ ਅੰਡਾ ਰੱਖ ਦਿੱਤਾ। ਹਾਂਜੀ, ਕੀ ਤੁਸੀਂ ਕਰੋ ਸ਼ੌਂਕ। ਆਹ ਆਪਣੇ ਬੇਂਗਮ ਬੱਚੇ ਆ, ਸੱਤ ਬੱਚੇ ਆ ਤੇ ਸੱਤ ਮੈਂ ਇਹਨਾਂ ਨਾਲ ਰਲਦਾ ਨਹੀਂ। ਉਹ ਇਹਨਾਂ ਨੇ ਕੁੱਟਿਆ ਬਹੁਤ ਉਹਨੂੰ, ਉਹ ਵੀ ਪੱਠਾ ਹੀ ਆ। ਜੇ ਮਾਰਿਆ ਇਹਨਾਂ ਦਾ ਫਿਰ ਦੇਖ ਲਈ ਕਿਹਦਾ ਹੀ ਚਾਚੀ ਦਾ ਰੋਗ ਹੋਣਾ ਨਾ, ਸੋਟੀ ਨਾਲ ਇੱਕ ਵਾਰ ਦਬ ਕੇ ਫੇਰ ਦੌੜਨੇ ਆ। ਹਾਂ, ਸੋਟੀ ਨਾਲ ਰੋਕ ਹੋਣੇ, ਸੋਟੀ ਨਾਲ ਚਾ। ਬੇਂਗਮ ਬੱਚੇ ਖੋਲੇ ਆ, ਬਾਜਰਾ ਬੂਜਰਾ ਖਾਂਦੇ ਪਏ ਵੀ। ਇਹਨਾਂ ਨਾਲ ਦਾ ਦੂਜਾ ਬੱਚਾ ਇੱਕ ਆਪਣੇ ਕੋਲ ਹੋਰ ਆ ਬੇਂਗਮ, ਇਹ ਉਹਨੂੰ ਮਾਰਦੇ ਆ, ਉਹਨੂੰ ਰਲਾਉਂਦੇ ਨਹੀਂ, ਨਾਲ ਕੁੱਟਦੇ ਆ। ਤੇ ਇੱਧਰ ਆਪਣਾ ਫਿਰਦਾ ਆ ਲਾਰਡ ਅੰਡਰਟੇਕਰ। ਠੀਕ ਹੈ, ਬੇੜਦਾ ਪਿਆ, ਜਾਨ ਹੈ ਨਹੀਂ ਵੀ ਉਹਨਾਂ ਕੀ ਤੂੰ ਲੜੂੰਗਾ ਤੇ ਉਹਨੇ ਇੱਕ ਛੱਡਣੀ ਤੇ ਤੇਰੀਆਂ ਕਲਾਬਾਜ਼ੀਆਂ ਪੈਣੀਆਂ। ਸਿਆਣਾ ਹੋਇਆ ਹੋਇਆ ਹੁਣ ਤੂੰ, ਬੁੜਾ ਹੋਇਆ ਮੁਰਗਾ ਤਾਂ ਵੀ ਇਹੋ ਕਹਿ ਲਓ ਵੀ ਬਸ ਜਵਾਨੀ ਵਾਲੀਆਂ ਗੱਲਾਂ ਬਾਤਾਂ ਭਾਲਦਾ। ਠੀਕ ਹੈ, ਬਾਕੀ ਤਕਰੀਬਨ ਜਿਹੜੇ ਨਵੇਂ ਦੋਸਤ ਜੁੜੇ, ਮੈਂ ਉਹਨਾਂ ਨੂੰ ਦੱਸੂੰਗਾ, ਇਹਦੇ ਕੰਡੇ ਮੈਂ ਵੱਢੇ ਹੋਏ ਆ। ਛੇ ਸਾਲ ਦੇ ਲਾਗੇ ਛਾਗੇ ਉਮਰ ਹੋ ਗਈ ਹੈ ਇਹਦੀ। ਠੀਕ ਹੈ, ਜਦੋਂ ਮੈਂ ਲੈ ਕੇ ਆਂਦਾ ਸੀਗਾ, ਹਿਸਾਬ ਲਾ ਲਓ ਵੀ ਇਹੋ ਦੋ ਕੁ ਸਾਲ ਦੇ ਲਾਗੇ ਛਾਗੇ ਇਹਦੀ ਉਮਰ ਸੀਗੀ। ਚਾਰ ਸਾਲ ਇਹਨੂੰ ਮੇਰੇ ਕੋਲ ਆਏ ਨੂੰ ਹੋ ਗਏ ਆ। ਇੱਥੋਂ ਤੁਸੀਂ ਅੰਦਾਜ਼ਾ ਲਾ ਲਓ। ਠੀਕ ਹੈ, ਛੇ ਸਾਲ ਉਮਰ ਹੋ ਗਈ ਇਹਦੀ, ਤੇ ਆਪਣੀ ਉਮਰ ਦੇ ਹਿਸਾਬ ਨਾਲ ਜਿੱਦਾਂ ਇੱਦਾਂ ਦੀ ਉਮਰ ਹੋਈ ਜਾਂਦੀ, ਉੱਦਾਂ ਉੱਦਾਂ ਬੱਚਿਆਂ 'ਚ ਯਾਨੀ ਕਿ ਕਹਿ ਲਓ ਵੀ ਗੱਲਬਾਤ ਪੇਸ਼ ਕਰਦਾ। ਇਹ ਬੱਚਿਆਂ ਦੇ ਮਾਰੂ ਆਉਣ ਜਾਂਦਾ ਪਿਆ ਬੱਚਿਆਂ ਨੂੰ, ਠੀਕ ਹੈ। ਇਹਦੇ ਨਾਲ ਲਾਈ ਆ ਆਪਣੀ ਸਲੇਟੀ ਮੁਰਗੀ ਨੂਰ ਜਹਾਂ, ਠੀਕ ਹੈ। ਇਹਦੇ ਸਿਰ ਦੇ ਵਿੱਚ ਸੱਟ ਆਈ ਆ, ਸੱਟ ਆਉਣ ਦਾ ਕਰਕੇ ਗਿਲਟੀ ਜਿਹੀ ਬਣ ਗਈ, ਤੇ ਪੰਗਾ ਮੈਂ ਤਾਂ ਨਹੀਂ ਲੈਂਦਾ, ਗਰਮੀ ਬਹੁਤ ਆ, ਦੇਖਦੇ ਆ। ਮੈਨੂੰ ਪੈਸ ਜਿਹੀ ਲੱਗਦੀ ਆ, ਤੇ ਇਹਦੇ ਸਿਰ ਦੇ ਉੱਪਰ ਕੱਲ੍ਹ ਨੂੰ ਗਰੀਸ ਜਿਹੀ ਲਿਆ ਕੇ ਲਾਉਂਦੇ ਆ, ਜਿਹੜਾ ਉਹ ਵਿੱਚ ਗੰਦ ਮੰਦ ਜਿਹਾ ਹੋਇਆ ਨਾ, ਇਹ ਫਿਰ ਬਹਿ ਜੂਗੀ, ਪੈਸ ਜਿਹੀ ਨਿਕਲ ਜੂਗੀ ਉਹਦੇ ਨਾਲ। ਆਪਾਂ ਉੱਦਾਂ ਪੰਗਾ ਨਹੀਂ ਲਵਾਂਗੇ ਕਿਉਂਕਿ ਯਾਰ ਕਿਉਂਕਿ ਉੱਦਾਂ ਪੰਗਾ ਲਿਆ ਤੇ ਇਹ ਨਾ ਹੋਵੇ, ਤੁਸੀਂ ਦੇਖਦੇ ਹੋਣੇ ਉਹ ਸਿਰ ਹਿਲਦਾ ਪਿਆ ਨਾ, ਉਹ ਪੈਸ ਜਿਹੀ ਬਣੀ ਹੈ ਇਹਦੇ ਸਿਰ ਦੇ ਵਿੱਚ। ਦਰਅਸਲ ਇਹ ਮੁਰਗੀਆਂ ਲੜ ਪਈਆਂ, ਇਹਦੇ ਸਿਰ ਦੇ ਵਿੱਚ ਉਹਨੇ ਮਾਰਿਆ ਪੈਰ ਮੁਰਗੀ ਨੇ, ਤੇ ਉਹਦੇ ਨਾਲ ਇਹਦੇ ਸਿਰ ਦੇ ਵਿੱਚ ਨਾ ਗਿਲਟੀ ਜਿਹੀ ਬਣ ਗਈ ਆ। ਆਹ ਦੇਖੋ ਹਿਲਦੀ ਪਈ ਆ, ਠੀਕ ਹੈ। ਠੀਕ ਹੈ, ਹੁਣ ਆਪਾਂ ਇਹ ਬੱਚੇ ਵੀ ਬੰਦ ਕਰ ਦੇਣੇ ਆ ਤੇ ਅੰਡਰਟੇਕਰ ਨੂੰ ਵੀ ਬੰਦ ਕਰਦੇ ਆ, ਬਿੰਗਮ ਮੁਰਗੀ ਖੋਲ੍ਹਦੇ ਆ, ਠੀਕ ਹੈ। ਬਿੰਗਮ ਜੋੜਾ ਵੀ ਯਾਰ ਖੋਲ੍ਹੀਏ, ਉਹ ਵੀ ਆਂਡੇ ਦੇਣ ਲੱਗ ਪਈ ਮੁਰਗੀ, ਉਹਨੂੰ ਵੀ ਫਿਰਤ ਜ਼ਰੂਰੀ ਆ। ਆਪਾਂ ਹੁਣ ਆਪਣਾ ਬਿੰਗਮ ਜੋੜਾ ਖੋਲ੍ਹਿਆ, ਬਿੰਗਮ ਮੁਰਗ ਤੇ ਬਿੰਗਮ ਮੁਰਗੀ, ਕਿਉਂਕਿ ਯਾਰ ਗਰਮੀ ਬਹੁਤ ਆ, ਮੈਂ ਕਿਹਾ ਇਹਨਾਂ ਨੂੰ ਵੀ ਥੋੜ੍ਹਾ ਜਿਹਾ ਰਿਲੈਕਸ ਕਰਦੇ ਆ, ਬਾਹਰ ਫਿਰਦੇ ਤੁਰਦੇ ਆ ਇਹੋ, ਕਿਉਂਕਿ ਮੁਰਗੀ ਦੁਬਾਰਾ ਅੰਡਿਆਂ 'ਤੇ ਆ ਗਈ ਆ, ਤੇ ਇਸ ਕਰਕੇ ਇਹਦੀ ਸੇਵਾ ਜ਼ਰੂਰੀ ਆ, ਇਹਨੂੰ ਬਾਹਰ ਵੀ ਚਾਹੀਦਾ ਨਾ ਫਿਰਨਾ ਤੁਰਨਾ। ਓਏ ਉਹ ਪੱਠਿਆਂ ਵਾਲਿਆ ਥਾਂ ਖਰਾਬ ਕਰੀ ਜਾਂਦਾ ਬਾਪੂ ਬੋਲੂ ਚੱਲ, ਠੀਕ ਹੈ। ਤੇ ਦੇਖਦੇ ਹੁਣ ਆਪਾਂ ਜ਼ਿਆਦਾ ਲੰਬਾ ਵਲੌਗ ਨਹੀਂ ਖਿੱਚਦੇ ਯਾਰ, ਇੱਥੇ ਅੱਜ ਦੇ ਵਲੌਗ the and ਕਰ ਦਿੰਦੇ ਹਾਂ। ਉੱਦਾਂ ਮੈਂ ਤੁਹਾਨੂੰ ਆਪਣੀ ਬਣਾਈ ਜਿਹੜੀ ਬਰੀਡ ਬਿੰਗਮ ਗਲਬੇ ਵੀ ਬਣਾਏ ਆ ਆਪਾਂ, ਮਾੜਾ ਜਿਹਾ ਹਲਕਾ ਜਿਹਾ ਸ਼ੌਂਕ ਕਰਾ ਦਿੰਦਾ, ਠੀਕ ਹੈ। ਆ ਲਓ ਕਰਿਓ ਚੈੱਕ, ਠੀਕ ਹੈ। ਬਿੰਗਮ ਦਾੜੀ ਵਾਲੇ ਵੀ ਬਣਾਏ ਆ ਯਾਰ ਹੁਣ ਆ ਜਿਹੜੇ ਸੇਲ ਨਹੀਂ ਹੈਗੇ ਆਪ ਅਜੇ ਸੇਲ ਨਹੀਂ ਕਰਨੇ ਇਹੋ, ਜਦੋਂ ਜ਼ਿਆਦਾ ਬਣਨਗੇ ਫਿਰ ਸੇਲ ਸੂਲ ਕਰਾਂਗੇ, ਅਜੇ ਫਿਲਹਾਲ ਇਹਦੀ ਸ਼ੌਂਕ ਕਰ ਲਓ, ਠੀਕ ਹੈ। ਇੱਥੇ ਆਪਾਂ ਅੱਜ ਦੇ ਵਲੌਗ the and ਕਰਦੇ ਹਾਂ, ਮਿਲਦੇ ਹਾਂ ਫਿਰ ਅਗਲੇ ਵਲੌਗ 'ਚ, ਤਦ ਤੱਕ ਲਈ ਰੱਬ ਰਾਖਾ, ਠੀਕ ਆ। ਜਿਹੜੀ ਮੁਰਗੀ ਹੈ ਇਹਦੇ ਵਿੱਚ ਇਹਨਾਂ ਦੀ ਮਾਂ ਨਹੀਂ ਹੈਗੀ, ਠੀਕ ਆ। ਜਿਹੜੇ ਨਵੇਂ ਜੁੜੇ ਆ ਤਕਰੀਬਨ ਇੱਦਾਂ ਨਾ ਸਮਝ ਲਿਓ ਦੋਸਤ, ਕਿਉਂਕਿ ਇੱਦਾਂ ਦੀਆਂ ਮੁਰਗੀਆਂ ਦੇ ਆਪਾਂ ਬੱਚੇ ਨਹੀਂ ਦਿੰਦੇ, ਉੱਦਾਂ ਆਂਡਿਆਂ 'ਤੇ ਬੈਠੀ ਲਿਆਂਦੀ ਆ, ਸੇਵਾ ਮੰਗੀ ਹੋਈ ਸੀਗੀ, ਠੀਕ ਹੈ ਇਹਨੇ। ਤੇ ਕਰ ਲਓ ਸ਼ੌਂਕ ਤੁਸੀਂ, ਠੀਕ ਹੈ। ਇੱਥੇ ਦਾ ਐਂਡ ਆ ਵਲੌਗ ਦਾ ਆਪਣੇ ਅੱਜ ਦਾ, ਠੀਕ ਹੈ। ਕਮੈਂਟ ਕਰਕੇ ਦੱਸਿਓ ਤੁਹਾਨੂੰ ਆਪਣਾ ਸ਼ੌਂਕ ਕਿਵੇਂ ਦਾ ਲੱਗਾ, ਚੰਗਾ ਲੱਗਾ, ਮਾੜਾ ਲੱਗਾ, ਠੀਕ ਹੈ। ਮਿਲਦੇ ਹਾਂ ਫਿਰ ਅਗਲੇ ਵਲੌਗ 'ਚ, ਓਕੇ।